Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਤੇ ਵੀਡੀਓ ਨੂੰ ਸ਼ੇਅਰ ਕਰਿਓ। ਸੋ ਪਿਆਰਿਓ, ਅੱਜ ਆਪਾਂ ਜਿਸ ਚੀਜ਼ ਨੂੰ ਸਮਝਾਂਗੇ, ਚਮਕੌਰ ਦੀ ਗੜ੍ਹੀ ਅਸਲ ਦੇ ਵਿੱਚ ਕਿੱਦਾਂ ਦੀ ਸੀ, ਉਹਦੇ ਬਾਰੇ ਆਪਾਂ ਕੁਝ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਚਮਕੌਰ ਦੀ ਗੜ੍ਹੀ ਜਦੋਂ ਵੀ ਸਾਡੇ ਜ਼ਿਹਨ ਵਿੱਚ ਆਉਂਦੀ ਹੈ ਤੇ ਬਹੁਤ ਸਾਰੇ ਸਵਾਲ ਜਿਹੜੇ ਨੇ ਖੜ੍ਹੇ ਹੋ ਜਾਂਦੇ ਨੇ। ਸਾਕਾ ਚਮਕੌਰ ਸਾਹਿਬ, ਜਿੱਥੇ ਦੋ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ। ਸਾਧ ਸੰਗਤ, ਸਾਕਾ ਚਮਕੌਰ ਸਾਹਿਬ ਦਾ ਅਸੀਂ ਜਦੋਂ ਸਾਂਝਾ ਕਰਦੇ ਹਾਂ ਤੇ ਸਾਧ ਸੰਗਤ ਬਹੁਤ ਤਰ੍ਹਾਂ ਦੇ ਜਿਹੜੇ ਨੇ ਮਨ ਦੇ ਵਿੱਚ ਸਵਾਲ ਬਣਦੇ ਨੇ। ਤੇ ਸਾਧ ਸੰਗਤ, ਜਦੋਂ ਪਰਿਵਾਰ ਵਿਛੋੜਾ ਹੁੰਦਾ ਹੈ ਸਰਸਾ ਨਦੀ ਤੇ, ਉਸ ਤੋਂ ਬਾਅਦ ਦੋ ਵੱਡੇ ਸਾਹਿਬਜ਼ਾਦੇ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਉਹਨਾਂ ਦੇ ਨਾਲ ਜਿਹੜੇ ਪੰਜ ਪਿਆਰੇ ਤੇ ਹੋਰ ਸ਼ਹੀਦ ਜਿਹੜੇ ਸਿੰਘ ਹੋਣ ਵਾਲੇ ਸੀ ਕੁਝ ਫੌਜਾਂ, ਉਹ ਗੁਰੂ ਸਾਹਿਬ ਦੇ ਨਾਲ ਆ ਜਾਂਦੇ ਨੇ ਤੇ ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਉਹ ਕੁੰਮੇ ਮਾਸ਼ਕੀ ਦੀ ਝੁੱਪੜੀ ਵੱਲ ਚਲੇ ਜਾਂਦੇ ਨੇ ਤੇ ਗੁਰੂ ਕੇ ਮਹਿਲ ਉਹ ਦਿੱਲੀ ਵੱਲ ਨੂੰ ਹੋ ਜਾਂਦੇ ਨੇ ਭਾਈ ਮਨੀ ਸਿੰਘ ਹੋਰਾਂ ਦੇ ਨਾਲ। ਹੁਣ ਸਤਿਗੁਰੂ ਇਸ ਕੱਚੀ ਗੜ੍ਹੀ ਦੇ ਵਿੱਚ ਆ ਜਾਂਦੇ ਨੇ। ਜਦੋਂ ਪਾਉਂਟਾ ਸਾਹਿਬ ਦੀ ਜੰਗ ਜਿੱਤ ਕੇ ਸਤਿਗੁਰੂ ਆਉਂਦੇ ਨੇ, ਅਕਸਰ ਕਹਿੰਦੇ ਇਸ ਇਲਾਕੇ ਤੋਂ ਸਤਿਗੁਰੂ ਜੀ ਜਿਹੜੇ ਨੇ ਚੰਗੀ ਵਾਕਫੀਅਤ ਰੱਖਦੇ ਸੀ। ਇਹ ਚਮਕੌਰ ਦੀ ਗੜ੍ਹੀ ਕੱਚੀ ਕੱਚੀ ਗੜ੍ਹੀ ਸੀ ਇਹ। ਇਸ ਗੜ੍ਹੀ ਦੇ ਵਿੱਚ ਜਿਹੜਾ ਸਤਿਗੁਰੂ ਪਹਿਲਾਂ ਵੀ ਇੱਕ ਵਾਰ ਆ ਚੁੱਕੇ ਨੇ ਤੇ ਇਸ ਗੜ੍ਹੀ ਦਾ ਜਿਹੜਾ ਹੈ ਉਹਨਾਂ ਨੂੰ ਪਹਿਲਾਂ ਬਿਲਕੁਲ ਬਾਖੂਬੀ ਪਤਾ ਸੀ। ਤੇ ਸਾਧ ਸੰਗਤ, ਇਹ ਬਿਲਕੁਲ ਕੱਚੀ ਗੜ੍ਹੀ ਸੀ ਤੇ ਸਭ ਤੋਂ ਬੈਨੀਫਿਟ ਸੀ ਕਿ ਫੌਜਾਂ ਨਾਲ ਲੜਨ ਦਾ ਇੱਥੋਂ ਬਹੁਤ ਵਧੀਆ ਜਿਹੜਾ ਇੰਤਜ਼ਾਮ ਸੀ, ਕਿਉਂਕਿ ਇਹ ਉੱਚੀ ਥਾਂ ਤੇ ਬਣੀ ਹੋਈ ਸੀ, ਫੌਜਾਂ ਦੇ ਉੱਤੇ ਚਾਰੋਂ ਤਰਫ ਨਜ਼ਰ ਰੱਖੀ ਜਾ ਸਕਦੀ। ਇਸ ਦੇ ਚਾਰ ਦਰਵਾਜ਼ੇ ਸਨ ਤੇ ਇਹ ਕੱਚੀ ਗੜ੍ਹੀ ਦੇ ਵਿੱਚ ਸਿੰਘ ਜਿਹੜੇ ਸੀ ਕਾਫੀ ਮੌਜੂਦ ਹੋ ਸਕਦੇ ਸੀ ਤੇ ਰਹਿ ਸਕਦੇ ਸੀ, ਸੁਰੱਖਿਅਤ ਰਹਿ ਸਕਦੇ ਸੀ ਤੇ ਉੱਚੀ ਜਗ੍ਹਾ ਤੇ ਬੈਠ ਕੇ ਦੁਸ਼ਮਣ ਦੇ ਨਾਲ ਚੰਗੀ ਤਰ੍ਹਾਂ ਦੋ ਦੋ ਹੱਥ ਕੀਤੇ ਜਾ ਸਕਦੇ ਸੀ। ਹੁਣ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਜਦੋਂ ਸਤਿਗੁਰੂ ਮਹਾਰਾਜ ਆਉਂਦੇ ਨੇ, ਹੁਣ ਗੜ੍ਹੀ ਦੇ ਬਾਰੇ ਬਹੁਤ ਸਾਰੇ ਸਵਾਲ ਬਣ ਜਾਂਦੇ ਨੇ। ਭਾਈ ਬੁੱਧੀ ਚੰਦ ਜਿਹੜੇ ਨੇ, ਔਰ ਇਹ ਰਾਜਪੂਤ ਸੀ ਜਿਸ ਨੇ ਗੁਰੂ ਸਾਹਿਬ ਨੂੰ ਗੜ੍ਹੀ ਦਿੱਤੀ, ਜਿਸ ਦੀ ਪੀੜ੍ਹੀ ਜਿਹੜੀ ਹੈ ਉਹ ਅੱਜ ਹੈਗੀ ਹੈ, ਅੱਗੇ ਵੰਸ਼ਜ ਜਿਹੜੀ ਹੈ ਉਹਨਾਂ ਦੀ ਚੱਲ ਰਹੀ ਹੈ। ਨਿਰੰਜਨ ਆਰਫ ਵਰਗੇ ਭਾਈ ਬੁੱਧੀ ਚੰਦ ਦੇ ਦੋ ਪੁੱਤਰ ਚਮਕੌਰਾ ਜੱਟ ਤੇ ਬਲੌਰਾ ਜੱਟ ਇਤਿਹਾਸ ਵਿੱਚ ਜਿਹੜੇ ਨੇ ਬਣਾ ਦਿੱਤੇ ਗਏ, ਤੇ ਉਹਨਾਂ ਦੀ ਪੀੜ੍ਹੀ ਕਹਿੰਦੀ ਹੈ ਵੀ ਇਸ ਨਾਮ ਦਾ ਕੋਈ ਵਿਅਕਤੀ ਉਹਨਾਂ ਦੇ ਵਿੱਚ ਹੈ ਹੀ ਨਹੀਂ, ਕੋਈ ਨਹੀਂ ਹੈਗਾ। ਗੁਰੂ ਗੋਬਿੰਦ ਸਿੰਘ ਜੀ ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਪਨਾਹ ਦੇਣ ਵਾਲੇ, ਜਾਂ ਆਪਾਂ ਕਹਿ ਦਈਏ ਵੀ ਚਮਕੌਰ ਦੀ ਗੜ੍ਹੀ ਜਿਹੜੀ ਆ ਉਹਨਾਂ ਲਈ ਖੋਲ੍ਹ ਦੇਣ ਵਾਲੇ ਰਾਏ ਬੁੱਧੀ ਚੰਦ ਦੇ ਵੰਸ਼ਕ ਤੇ ਚਮਕੌਰ ਸਾਹਿਬ ਮੱਥਾ ਟੇਕਣ ਜਦੋਂ ਪਹੁੰਚੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਹੈ ਉਹਨਾਂ ਦੀ ਆਪਾਂ ਤਸਵੀਰ ਬਿਲਕੁਲ ਵੇਖੀ ਹੋਏਗੀ। ਤੇ ਪਿਆਰਿਓ, ਬੁੱਧੀ ਚੰਦ ਰਾਵਤ ਜਿਹੜਾ ਸੀ ਇਹ ਉਸ ਦੀ ਗੜ੍ਹੀ ਸੀ ਤੇ ਉਹ ਗੁਰੂ ਦਾ ਸ਼ਰਧਾਲੂ ਸੀ ਤੇ ਆਪਣੀ ਗੜ੍ਹੀ ਜਿਹੜੀ ਹੈ ਉਸਨੇ ਗੁਰੂ ਸਾਹਿਬ ਦੇ ਲਈ ਖੋਲ੍ਹ ਦਿੱਤੀ ਕਿ ਸਤਿਗੁਰੂ ਤੁਸੀਂ ਇੱਥੇ ਆ ਜਾਓ ਤੇ ਇਸ ਗੜ੍ਹੀ ਦੇ ਵਿੱਚ ਬੈਠ ਕੇ ਤੁਸੀਂ ਦੁਸ਼ਮਣ ਦਾ ਜਿਹੜਾ ਹੈ ਉਹ ਅਰਥ ਸ਼ਾਸਤਰ ਵੇਖ ਸਕਦੇ ਹੋ ਤੇ ਦੁਸ਼ਮਣ ਦੇ ਨਾਲ ਦੋ ਦੋ ਹੱਥ ਕਰਨੇ ਵੀ ਜਿਹੜੇ ਨੇ ਸੌਖੇ ਹੋ ਜਾਣਗੇ। ਤੇ ਇੱਥੇ ਹੀ ਦੋ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ, ਬਾਬਾ ਅਜੀਤ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਜਿਹੜੇ ਨੇ, ਖਿਮਾ ਕਰਨੀ, ਬਾਬਾ ਜੁਝਾਰ ਸਿੰਘ ਜਿਹੜੇ ਨੇ ਉਹਨਾਂ ਦੀ ਇੱਥੇ ਸ਼ਹਾਦਤ ਹੁੰਦੀ ਹੈ। ਤੇ ਸਾਧ ਸੰਗਤ, ਚਮਕੌਰ ਦੀ ਕੱਚੀ ਗੜ੍ਹੀ ਜਿਹੜੀ ਕੱਚੀ ਸੀ, ਪਰ ਅੱਜ ਉਸ ਨੂੰ ਜਿਹੜਾ ਢਾਹ ਕੇ ਨਵਾਂ ਕਰ ਦਿੱਤਾ ਗਿਆ ਤੇ ਸਾਧ ਸੰਗਤ ਉਸ ਕੱਚੀ ਗੜ੍ਹੀ ਨੂੰ ਖਤਮ ਕਰ ਦਿੱਤਾ ਗਿਆ, ਕੱਚੀ ਨੂੰ ਕੱਚੀ ਤੋਂ ਪੱਕੀ ਬਣਾ ਦਿੱਤੀ ਗਈ। ਅਸਲ ਦੇ ਵਿੱਚ ਸਭ ਤੋਂ ਵੱਡੀ ਗੱਲ ਇਤਿਹਾਸ ਦਾ ਇੱਕ ਬਹੁਤ ਵੱਡਾ ਜਿਹੜਾ ਹੈ ਇਸ ਦਾ ਸਿਧਾਂਤ ਮਿਟਾ ਦਿੱਤਾ ਗਿਆ। ਜੇ ਕੱਚੀ ਗੜ੍ਹੀ ਰੱਖੀ ਜਾਂਦੀ ਤੇ ਅੱਜ ਬਹੁਤ ਸਾਰੇ ਸਵਾਲ ਹੱਲ ਹੋ ਜਾਂਦੇ, ਪਰ ਸਾਧ ਸੰਗਤ ਉਸ ਕੱਚੀ ਗੜ੍ਹੀ ਨੂੰ ਨਹੀਂ ਰੱਖਿਆ ਗਿਆ। ਕਾਰ ਸੇਵਾ ਦੇ ਨਾਂ ਤੇ ਮਾਰ ਸੇਵਾ ਕਰ ਦਿੱਤੀ। ਇਸ ਵਿਸ਼ੇ ਤੇ ਮੈਂ ਬਹੁਤਾ ਨਹੀਂ ਬੋਲਣਾ। ਸਾਧ ਸੰਗਤ, ਕੱਚੀ ਗੜ੍ਹੀ ਨੂੰ ਸੰਭਾਲਿਆ ਜਾ ਸਕਦਾ ਸੀ ਪਰ ਨਹੀਂ ਸੰਭਾਲਿਆ ਗਿਆ, ਠੰਡੇ ਬੁਰਜ ਨੂੰ ਨਹੀਂ ਸੰਭਾਲਿਆ ਗਿਆ। ਤੇ ਹਾਲਾਂਕਿ ਜੇ ਸੇਵਾ ਕਰਨੀ ਹੀ ਸੀ, ਦੀਵਾਨ ਟੋਡਰਮੱਲ ਦੀ ਹਵੇਲੀ ਕਿਹੜਾ ਕਿਸੇ ਨੂੰ ਦਿਸੀ ਕੋਲ। ਯਾਦ ਰੱਖਿਆ ਜੀ। ਵਾਹਿਗੁਰੂ ਜੀ ਕਾ।